ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਦੇ ਹਾਂ ਕਣਕ ਦੀ ਫ਼ਸਲ ਡਿੱਗਣ ਦੇ ਮੁੱਖ ਕਾਰਨ ਕਿਹੜੇ-ਕਿਹੜੇ ਹੈਗੇ ਤੇ ਕਿੱਦਾਂ ਆਪਾਂ ਆਪਣੀ ਫ਼ਸਲ ਡਿੱਗਣ ਤੋਂ ਬਚਾਅ ਕਰ ਸਕਦੇ ਹਾਂ। ਤੇ ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ ਨਾਲ ਜੁੜੇ ਹਨ, ਸਭ ਤੋਂ ਪਹਿਲਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਤੇ ਜਿਹੜੇ ਕਿਸਾਨ ਵੀਰ ਆਪਣੇ ਵੀਡੀਓ ਨਵੇਂ ਆ, ਜਿਹੜੇ ਵੀਡੀਓ ਆਪਣੇ YouTube channel ਤੇ ਦੇਖ ਰਹੇ, ਤੇ ਆਪਣੇ YouTube channel ਖੇਤੀਬਾੜੀ ਪੰਜਾਬ ਦੀ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਕਿਸਾਨ ਵੀਰੋ, ਬਹੁਤੇ ਕਿਸਾਨ ਵੀਰਾਂ ਦੀ ਕਣਕ ਆ ਜਿਹੜੀ ਅਖੀਰ ਤੇ ਆ ਕੇ ਡਿੱਗ ਪੈਂਦੀ ਹੈ ਤੇ ਡਿੱਗਣ ਦੇ ਨਾਲ ਆਪਣਾ ਝਾੜ ਘਟਣਾ ਲਾਜ਼ਮੀ ਆਗੀ, ਚਾਹੇ ਕਿੰਨਾ ਵੀ ਘਟੇ, ਥੋੜ੍ਹਾ ਘਟੇ ਜਾਂ ਬਾਹਲਾ ਘਟੇ, ਪਰ ਝਾੜ ਘਟਦਾ ਹੀ ਘਟਦਾ। ਜਿੰਨਾ ਕਣਕ ਖੜ੍ਹੀ ਦਾ ਝਾੜ ਆਊਗਾ, ਓਨਾ ਡਿੱਗੀ ਕਣਕ ਦਾ ਝਾੜ ਨਹੀਂ ਆਉਂਦਾ ਗਾ। ਤੇ ਕਿਸਾਨ ਵੀਰੋ, ਡਿੱਗਣ ਦੇ ਕਾਰਨ ਕੀ ਹੈ ਮੁੱਖ, ਇਹ ਆਪਾਂ ਪਹਿਲਾਂ ਜਾਣਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜਾ ਬਿਜਾਈ ਸਮੇਂ ਬੀਜ ਜਦੋਂ ਜ਼ਿਆਦਾ ਵਰਤਦੇ ਹਾਂ, ਤਾਂ ਉਦੋਂ ਆਪਣੀ ਕਣਕ ਡਿੱਗਣੀ ਲਾਜ਼ਮੀ ਹੈਗੀ। ਤੇ ਦੂਜੇ ਨੰਬਰ ਤੇ ਯੂਰੀਆ ਦੀ ਓਵਰਡੋਜ਼, ਜਦੋਂ ਆਪਾਂ ਯੂਰੀਆ ਮਤਲਬ ਕਿ ਆਪਾਂ ਤਿੰਨ ਬੈਗ ਪਾ ਲਏ, ਯੂਰੀਆ ਬਹੁਤ ਹੁੰਦੇ ਆ ਤਿੰਨ ਬੈਗ ਕਣਕ ਨੂੰ। ਤੇ ਕਈ ਕਿਸਾਨ ਵੀਰ ਕੀ ਕਰਦੇ ਆ, ਪਹਿਲਾਂ ਚਾਰ ਬੈਗ ਪਾ ਕੇ ਤੇ ਫਿਰ ਇੱਕ ਬੈਗ ਆ ਜਿਹੜਾ ਨਸਾਰੇ ਤੇ ਮਾਰਦੇ, ਜਦੋਂ ਕਣਕ ਨਸਾਰਾ ਕਰਦੀ ਉਦੋਂ ਮਾਰਦੇ ਆ। ਤੇ ਜਦੋਂ ਨਸਾਰੇ ਤੇ ਆਪਾਂ ਯੂਰੀਆ ਪਾਉਂਦੇ ਆ, ਉਦੋਂ ਜਿਹੜੇ ਕਣਕ ਦੇ ਤਣੇ ਕਮਜ਼ੋਰ ਹੁੰਦੇ ਹੈਗੇ, ਤਣੇ ਕਮਜ਼ੋਰ ਹੋ ਗਏ ਤਾਂ ਜਿਹੜੀ ਕਣਕ ਆਪਣੀ ਡਿੱਗਣੀ ਲਾਜ਼ਮੀ ਆ। ਤੇ ਤੀਜੇ ਨੰਬਰ ਤੇ ਜਿੱਥੇ ਆਪਣੇ ਖੇਤ ਦੇ ਵਿੱਚ ਗੁੱਲੀ ਡੰਡਾ ਜ਼ਿਆਦਾ ਹੋਊਗਾ ਤੇ ਉੱਥੇ ਵੀ ਆਪਣੀ ਕਣਕ ਦੇ ਜਿਹੜੇ ਤਣੇ ਕਮਜ਼ੋਰ ਜ਼ਿਆਦਾ ਹੋ ਜਾਂਦੇ ਆ ਤੇ ਉਹਦੇ ਕਰਕੇ ਆਪਣੀ ਕਣਕ ਡਿੱਗਣੀ ਲਾਜ਼ਮੀ ਆ। ਨਦੀਨ ਜਿੱਥੇ ਜ਼ਿਆਦਾ ਹੋ ਗਏ, ਉੱਥੇ ਕਣਕ ਨੇ ਡਿੱਗਣਾ ਲਾਜ਼ਮੀ ਹੈਗਾ। ਤੇ ਇਹ ਕਾਰਨ ਆ ਮੁੱਖ। ਤੇ ਜਾਂ ਇੱਕ ਚੌਥਾ ਕਾਰਨ ਇਹ ਵੀ ਆ, ਜਿੱਥੇ ਆਪਾਂ ਪਾਣੀ ਆ ਜਿਹੜਾ ਜ਼ਿਆਦਾ ਵਾਹਣ ਨੂੰ ਸੁਕਾ ਕੇ ਲਾਉਣੇ ਹੈਗੇ, ਜਦੋਂ ਜ਼ਿਆਦਾ ਵਾਹਣ ਖੁਸ਼ਕ ਹੋ ਜਾਂਦਾ, ਖੇਤ ਆਪਣਾ ਖੁਸ਼ਕ ਹੋ ਜਾਂਦਾ, ਤਾਂ ਉਦੋਂ ਆਪਾਂ ਪਾਣੀ ਲਾਉਣੇ ਆ। ਤੇ ਚੌਥਾ ਕਾਰਨ ਇਹ ਆ, ਉਦੋਂ ਵੀ ਆਪਣੀ ਕਣਕ ਡਿੱਗਦੀ ਹੈ, ਗਿੱਲੇ ਮੂੰਹ ਆਪਾਂ ਪਾਣੀ ਲਾਉਣਾ। ਤੇ ਆਪਾਂ ਗੱਲਬਾਤ ਕਰਦੇ ਹਾਂ ਅੱਜ ਦੀ ਵੀਡੀਓ ਵਿੱਚ ਕਿ ਆਪਾਂ ਡਿੱਗਣ ਤੋਂ ਕਣਕ ਨੂੰ ਕਿਵੇਂ ਬਚਾਈਏ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਆਪਾਂ ਬਿਜਾਈ ਸਮੇਂ ਆ ਜਿਹੜੀ ਪੋਟਾਸ਼ ਹੁੰਦੀ ਆ, MOP potash ਆ ਜਿਹੜੀ, ਆਪਾਂ 20 ਤੋਂ 25 ਕਿਲੋ ਬਿਜਾਈ ਸਮੇਂ ਆਪਾਂ ਨੂੰ ਪੋਰ ਕਰਨੀ ਲਾਜ਼ਮੀ ਆ। ਜੇ ਆਪਣੇ ਖੇਤ ਦੇ ਵਿੱਚ ਪੋਟਾਸ਼ ਆਪਾਂ ਬਿਜਾਈ ਸਮੇਂ ਕਣਕ ਦੇ ਵਿੱਚ ਵਰਤੀ ਆ ਤਾਂ ਆਪਣੀ ਕਣਕ ਬਹੁਤ ਘੱਟ ਡਿੱਗੂਗੀ, ਤਣੇ ਮਜ਼ਬੂਤ ਹੁੰਦੇ ਆ ਪੋਟਾਸ਼ ਦੇ ਨਾਲ, ਉੱਥੇ ਆਪਣੀ ਕਣਕ ਘੱਟ ਡਿੱਗੂਗੀ। ਬੀਜ ਆਪਾਂ ਜਿਹੜਾ ਸਿਫਾਰਸ਼ ਹੁੰਦਾ ਗਾ, ਜਿਵੇਂ ਆਪਾਂ ਹੈਪੀ ਸੀਡਰ, ਹੈਪੀ ਸੀਡਰ ਨਹੀਂ, ਸੁਪਰ ਸੀਡਰ, ਜ਼ੀਰੋ ਡਰਿੱਲ ਤੇ ਜਾਂ ਆਪਾਂ ਵਾਹ ਕੇ ਬਿਜਾਈ ਕਰਦੇ ਹਾਂ, ਇੱਥੇ ਆਪਾਂ 40 ਕਿਲੋ ਬੀਜ ਪਾ ਸਕਦੇ ਆਂਗੇ ਤੇ ਹੈਪੀ ਸੀਡਰ ਦੇ ਵਿੱਚ ਆਪਾਂ 50-55 ਕਿਲੋ ਤਿੱਕਰ ਆ ਜਿਹੜਾ ਬੀਜ ਵਰਤਣਾ ਹੁੰਦਾ। ਜੇ ਆਪਾਂ ਬੀਜ ਜ਼ਿਆਦਾ ਪਾਵਾਂਗੇ ਤਾਂ ਉੱਥੇ ਆਪਣੇ ਕਣਕ ਨੇ ਲਾਜ਼ਮੀ ਡਿੱਗਣਾ। ਤੇ ਤੀਜੇ ਨੰਬਰ ਤੇ ਜਿਹੜਾ ਗੁੱਲੀ ਡੰਡਾ, ਆਪਾਂ ਉਹਦੀ ਜਿਹੜੀ ਸਮੇਂ ਸਿਰ ਆਪਾਂ ਜਿਹੜੀ ਉਹਦੀ ਰੋਕਥਾਮ ਕਰ ਸਕੀਏ, ਜਾਂ ਤਾਂ ਆਪਾਂ ਬਿਜਾਈ ਵੇਲੇ ਸਪਰੇਅ ਕਰੋ ਤੇ ਜਾਂ ਫਿਰ ਕੋਰ ਤੇ ਕਰੋ, ਤੇ ਜਾਂ ਆਪਾਂ 40-45 ਦਿਨ ਦੇ ਵਿੱਚ ਆ ਜਿਹੜਾ ਗੁੱਲੀ ਡੰਡੇ ਵਾਲੀ ਸਪਰੇਅ ਕਰਨੀ ਲਾਜ਼ਮੀ ਆ। ਤੇ ਜਿਹੜਾ ਆਪਣੇ ਖੇਤ ਦੇ ਵਿੱਚ ਨਦੀਨ ਨਾ ਹੋਵੇ, ਉਹਦੇ ਕਰਕੇ ਜਿਹੜੀ ਕਣਕ ਡਿੱਗਦੀ ਆ।
ਤੇ ਤੀਜੇ ਨੰਬਰ 'ਤੇ ਆ ਜਿਹੜੀ ਯੂਰੀਆ, ਇਹਨੂੰ ਘੱਟ ਯੂਰੀਆ 30-35 ਕਿਲੋ ਯੂਰੀਆ ਅਤੇ ਜ਼ਿਆਦਾ ਕਿਸ਼ਤਾਂ ਦੇ ਵਿੱਚ ਪਾਇਆ ਕਰੋ। ਜਿਵੇਂ ਹੁਣ ਆਪਾਂ 35 ਕਿਲੋ ਦੀਆਂ ਚਾਰ ਚਾਰ ਕਿਸ਼ਤਾਂ ਬਣਾ ਲਈਆਂ ਤਾਂ ਆਪਣੀ ਉਹਦੇ ਨਾਲ ਕੀ ਹੋਣਾ ਗਾ, ਯੂਰੀਆ ਵੀ ਵਧੀਆ ਆਪਣੀ ਕਣਕ ਨੂੰ ਮਿਲੂਗਾ ਅਤੇ ਆਪਣੀ ਕਣਕ ਡਿੱਗਦੀ ਵੀ ਨਹੀਂ। ਜਿੱਥੇ ਆਪਾਂ ਬੈਗ ਮਾਰਦੇ ਹਾਂ ਇੱਕ ਯੂਰੀਆ ਦਾ ਅਤੇ ਫਿਰ ਨਸਾਰੇ 'ਤੇ ਜਿਹੜੀ ਯੂਰੀਆ ਪਾਉਣੀ ਉਹ ਸਭ ਤੋਂ ਵੱਡਾ ਨੁਕਸਾਨ ਕਰਦੀ ਹੈ ਆਪਣੀ ਕਣਕ ਦਾ। ਨਸਾਰੇ 'ਤੇ ਨਾ ਪਾਓ। ਜੇ ਤੁਸੀਂ ਨਸਾਰੇ ਟਾਈਮ ਪਾਉਣਾ ਤਾਂ 13-0-45 ਦੀ ਸਪਰੇਅ ਕਰੋ, ਨਾਈਟ੍ਰੋਜਨ ਵੀ ਮਿਲੂਗਾ ਨਾਲ, ਪੋਟਾਸ਼ ਵੀ ਮਿਲੂਗਾ, ਉਹ ਪੱਤਿਆਂ ਰਾਹੀਂ ਮਿਲੂਗਾ। ਉਹਦੇ ਨਾਲ ਤਣੇ ਕਮਜ਼ੋਰ ਨਹੀਂ ਹੋਣੇ, ਤਣੇ ਮਜ਼ਬੂਤ ਹੋਣਗੇ ਉਹਦੇ ਨਾਲ। ਅਤੇ ਆਪਾਂ ਕੀ ਕਰਦੇ ਆਂਗੇ, ਆਪਾਂ ਗਲਤੀ ਕਰਦੇ ਆਂਗੇ, ਆਪਾਂ ਜਿਹੜਾ ਯੂਰੀਆ ਦਾ ਬੈਗ ਆ ਭਰ ਕੇ ਮਾਰ ਦਿਆਂਗੇ ਇੱਕ ਕਿੱਲੇ ਦੇ ਹਿਸਾਬ ਦੇ ਨਾਲ ਨਸਾਰੇ 'ਤੇ, ਉਹ ਗਲਤ ਕੰਮ ਆ। 13-0-45 ਕਰੋ ਜਾਂ 0-52-34 ਦੀ ਆਪਾਂ ਸਪਰੇਅ ਕਰ ਸਕਦੇ ਆਂਗੇ ਉਸ ਟਾਈਮ। ਅਤੇ ਇੱਕ ਪਾਣੀ ਆ ਜਿਹੜਾ ਆਪਾਂ ਗਿੱਲੇ ਗਿੱਲੇ ਮੂੰਹ ਪਾਣੀ ਲਾਉਣਾ ਕਣਕ ਨੂੰ। ਜਦੋਂ ਆਪਾਂ ਜ਼ਿਆਦਾ ਸੁਕਾ ਲੈਂਦੇ ਹਾਂ ਤਾਂ ਉਦੋਂ ਜਿਹੜੇ ਤਣੇ ਕਮਜ਼ੋਰ ਪੈ ਜਾਂਦੇ ਆ ਅਤੇ ਉਹਦੇ ਨਾਲ ਵੀ ਆਪਣੀ ਕਣਕ ਆ ਜਿਹੜੀ ਡਿੱਗਣ ਦੀ ਸਮੱਸਿਆ ਆਉਂਦੀ ਆ। ਇਹ ਕਾਰਨ ਆ ਮੁੱਖ ਕਣਕ ਡਿੱਗਣ ਦੇ, ਅਤੇ ਇਹ ਕਾਰਨ ਜੇ ਤੁਸੀਂ ਦਾ ਹੱਲ ਕਰ ਲਿਆ ਇਹਨਾਂ ਕਾਰਨਾਂ ਦਾ ਤਾਂ ਤੁਹਾਡੀ ਕਣਕ ਕਦੇ ਵੀ ਨਹੀਂ ਡਿੱਗੂਗੀ। ਧੰਨਵਾਦ ਕਿਸਾਨ ਵੀਰੋ, ਵੀਡੀਓ ਨੂੰ ਕਿਸਾਨ ਵੀਰਾਂ ਨਾਲ ਸ਼ੇਅਰ ਕਰਨਾ ਅਤੇ ਪੇਜ ਨੂੰ ਜ਼ਰੂਰ ਫੋਲੋ ਕਰਨਾ।